Zila Parishad ਅਤੇ ਬਲਾਕ ਸਮਿਤੀ ਚੋਣਾਂ 'ਚ ਉਮੀਦਵਾਰ ਆਪਣੇ ਐਫੀਡੇਵਿਟ ਹੁਣ ਦੇ ਸਕਣਗੇ। ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਨੋ ਆਬਜੈਕਸ਼ਨ ਸਰਟੀਫਿਕੇਟ ਨਾ ਮਿਲਣ ਤੇ ਉਮੀਦਵਾਰ ਹੁਣ ਐਫੀਡੇਵਿਟ ਦੇ ਸਕਦੇ ਨੇ। raja warring ਨੇ ਦਰਅਸਲ ਐਨਓਸੀ ਨਾ ਦਿੱਤੇ ਜਾਣ ਦੇ ਇਲਜ਼ਾਮ ਲਗਾਏ ਸੀ ਤੇ ਇਸ ਬਾਬਤ raja warring, ਜੋ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਇੱਕ ਲੈਟਰ ਵੀ ਲਿਖਿਆ ਹੈ ਤੇ ਕਾਂਗਰਸ ਕੈਂਡੀਡੇਟਸ ਨੂੰ ਐਨਓਸੀ ਨਹੀਂ ਦਿੱਤੀ ਜਾ ਰਹੀ। ਇਸ ਗੱਲ ਦਾ ਜ਼ਿਕਰ ਇਸ ਚਿੱਠੀ 'ਚ raja warring ਦੇ ਵੱਲੋਂ ਕੀਤਾ ਗਿਆ ਸੀ। ਦੱਸ ਦਈਏ ਕਿ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਦੇ ਲਈ ਵੀ ਨਾਮਜ਼ਦਗੀ ਲਗਾਤਾਰ ਜਾਰੀ ਹੈ ਤੇ ਅੱਜ ਨੋਮੀਨੇਸ਼ਨ ਦਾ ਦੂਸਰਾ ਦਿਨ ਹੈ। ਪਰ ਕਿਸ ਤਰੀਕੇ ਦੇ ਨਾਲ raja warring ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਕੈਂਡੀਡੇਟ ਉਹਨਾਂ ਦੀ ਪਾਰਟੀ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਨੋ ਆਬਜੈਕਸ਼ਨ ਸਰਟੀਫਿਕੇਟ ਨਹੀਂ ਦਿੱਤੇ ਜਾ ਰਹੇ, ਜਿਸ ਸਭ ਦੇ ਚਲਦੇ ਹੁਣ ਜੋ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਿਹਾ ਗਿਆ ਕਿ ਐਨਓਸੀ ਨਾ ਮਿਲਣ ਤੇ ਜੋ ਉਮੀਦਵਾਰ ਨੇ ਐਫੀਡੇਵਿਟ ਦੇ ਸਕਣਗੇ। raja warring ਨੇ ਐਨਓਸੀ ਨਾ ਦਿੱਤੇ ਜਾਣ ਦੇ ਇਲਜ਼ਾਮ ਜੋ ਨੇ ਉਹ ਲਗਾਏ ਸੀ। ਪੰਚਾਇਤ ਦੀਆਂ ਜਦੋਂ ਚੋਣਾਂ ਹੋਈਆਂ ਸੀ, ਉਸ ਦੌਰਾਨ ਵੀ ਇਹ ਮਾਮਲਾ ਕਾਫੀ ਜ਼ਿਆਦਾ ਭਖਿਆ ਸੀ। ਉਸ ਦੌਰਾਨ ਵੀ raja warring ਦੇ ਵੱਲੋਂ ਹੀ ਇਹ ਮਾਮਲਾ ਕਾਫੀ ਗੰਭੀਰਤਾ ਨਾਲ ਚੁੱਕਿਆ ਗਿਆ ਸੀ ਕਿ ਉਹਨਾਂ ਦੇ ਕੈਂਡੀਡੇਟਸ ਜੋ ਕਿ ਉਹਨਾਂ ਦੇ ਪਾਰਟੀ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਐਨਓਸੀ ਪ੍ਰੋਵਾਈਡ ਨਹੀਂ ਕਰਵਾਈ ਜਾ ਰਹੀ। ਇਹ ਪੂਰਾ ਮਾਮਲਾ ਜੋ ਹੈ ਹਾਈ ਕੋਰਟ ਤੱਕ ਵੀ ਪਹੁੰਚਿਆ ਸੀ। ਪਰ ਹੁਣ ਇਹ ਜੋ ਚੋਣਾਂ ਨੇ ਇਹ ਹੋਣੀਆਂ ਨੇ ਚੌਦਾਂ ਦਸੰਬਰ ਨੂੰ, ਸਤਾਰਾਂ ਨੂੰ ਨਤੀਜਿਆਂ ਦਾ ਐਲਾਨ ਕੀਤਾ ਜਾਏਗਾ। ਨੋਮੀਨੇਸ਼ਨ ਇੱਕ ਤੋਂ ਸ਼ੁਰੂ ਹੋ ਚੁੱਕੀ ਹੈ, ਇੱਕ ਤਰੀਕ ਤੋਂ, ਤੇ ਨੋਮੀਨੇਸ਼ਨ ਜੋ ਹੋ ਸਕਣਗੇ ਫਾਈਲ ਉਹ ਚਾਰ ਤਰੀਕ ਤੱਕ ਹੀ ਹੋ ਸਕਣਗੇ। ਇਸ ਸਭ ਦੇ ਵਿਚਾਲੇ raja warring ਨੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖ ਕੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਹਨਾਂ ਦੇ ਕੈਂਡੀਡੇਟਸ ਨੂੰ ਜੋ ਨੋ ਆਬਜੈਕਸ਼ਨ ਸਰਟੀਫਿਕੇਟ ਸਮੇਂ ਸਿਰ ਨਹੀਂ ਦਿੱਤੇ ਜਾ ਰਹੇ। ਤੇ ਹੁਣ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਐਨਓਸੀ ਜੇ ਕਿਸੇ ਵੀ ਕੈਂਡੀਡੇਟ ਨੂੰ ਨਹੀਂ ਮਿਲਦਾ ਤੇ ਹੁਣ ਉਹ ਆਪਣਾ ਐਫੀਡੇਵਿਟ ਜਮ੍ਹਾਂ ਕਰਵਾ ਸਕਣਗੇ। raja warring ਨੇ ਪੰਜਾਬ ਚੋਣ ਕਮਿਸ਼ਨ ਨੂੰ ਇਸ ਬਾਬਤ ਇੱਕ ਲੈਟਰ ਲਿਖੀ ਸੀ ਤੇ ਨੋਮੀਨੇਸ਼ਨ ਸ਼ੁਰੂ ਹੋਈ ਸੀ ਇੱਕ ਦਸੰਬਰ ਨੂੰ, ਅੱਜ ਦੋ ਦਸੰਬਰ ਹੈ। ਨੋਮੀਨੇਸ਼ਨ ਫਾਈਲ ਕਰਨ ਦਾ ਮੈਂ ਸਮਾਂ ਦਾ ਜ਼ਿਕਰ ਕਰਾਂ ਤੇ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇਹ ਪੂਰਾ ਸਮਾਂ ਹੈ। ਚਾਰ ਤਰੀਕ ਤੱਕ ਹੀ ਨੋਮੀਨੇਸ਼ਨ ਦਾਖਲ ਕੀਤੇ ਜਾ ਸਕਣਗੇ, ਅਖੀਰਲਾ ਦਿਨ ਹੈ। ਛੇ ਦਸੰਬਰ ਨੂੰ ਨੋਮੀਨੇਸ਼ਨ ਵਾਪਸੀ ਹੋਏਗੀ ਤੇ ਵੋਟਾਂ ਦਾ ਸਮਾਂ ਹੈ ਸਵੇਰੇ ਅੱਠ ਵਜੇ ਤੋਂ ਸ਼ਾਮ ਚਾਰ ਵਜੇ ਤੱਕ। ਇਹ ਚੌਦਾਂ ਦਸੰਬਰ ਨੂੰ ਪੈਣਗੀਆਂ। ਜ਼ਿਲ੍ਹਾ ਪਰਿਸ਼ਦ ਦੀਆਂ ਤੇਈ ਸੀਟਾਂ ਨੇ, ਬਲਾਕ ਸਮਿਤੀ ਦੀਆਂ ਇੱਕ ਸੌ ਚੁਰੰਜਾ ਨੇ ਤੇ ਪੋਲਿੰਗ ਬੂਥ ਦਾ ਮੈਂ ਜ਼ਿਕਰ ਕਰਾਂ ਤੇ ਉੱਨੀ ਹਜ਼ਾਰ ਇੱਕ ਸੌ ਇਕਿਆਸੀ ਪੋਲਿੰਗ ਬੂਥਸ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਹਨਾਂ ਵਾਸਤੇ ਬਣਾਏ ਗਏ ਨੇ। ਸੰਵੇਦਨਸ਼ੀਲ ਇਲਾਕੇ ਨੇ ਨੌ ਸੌ ਪੰਦਰਾਂ ਤੇ ਵੋਟਰਸ ਦਾ ਮੈਂ ਜ਼ਿਕਰ ਕਰਾਂ ਤੇ ਇੱਕ ਕਰੋੜ ਛੱਤੀ ਲੱਖ ਵੋਟਰਸ ਆਪਣੇ VOTING ਹੱਕ ਦਾ ਜੋ ਇਸਤੇਮਾਲ ਨੇ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਤੇ ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਤੇ ਗੁਰਦੀਪ ਜੋ ਨੇ ਉਹ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਚਰਨਜੀਵ ਕੌਸ਼ਲ ਦਾ। ਚਰਨਜੀਵ, raja warring ਨੇ ਸ਼ਿਕਾਇਤ ਦਿੱਤੀ ਇਲੈਕਸ਼ਨ ਕਮਿਸ਼ਨ ਨੂੰ ਕਿ ਜੋ ਐਨਓਸੀ ਜੋ ਹੈ ਉਹ ਨਹੀਂ ਪ੍ਰੋਵਾਈਡ ਕਰਵਾਈ ਜਾ ਰਹੀ, ਪਰ ਹੁਣ ਇਲੈਕਸ਼ਨ ਕਮਿਸ਼ਨ ਨੇ ਇਸ ਗੱਲ ਦਾ ਜ਼ਿਕਰ ਕਰ ਦਿੱਤਾ ਕਿ ਐਨਓਸੀ ਜਿਨ੍ਹਾਂ ਨੂੰ ਨਹੀਂ ਮਿਲਦੀ ਤੇ ਉਹ ਹੁਣ ਐਫੀਡੇਵਿਟ ਜਮ੍ਹਾਂ ਕਰਾ ਸਕਣਗੇ।
ਤਾਂ ਬਿਲਕੁਲ ਸਰ, ਜਦੋਂ ਇਦਾਂ ਦੇ ਮਾਹੌਲ ਜਿਹੜੇ ਪੈਦਾ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਇਦਾਂ ਦੇ ਇਲਜ਼ਾਮ ਵੀ ਸਾਰੀਆਂ ਪਾਰਟੀਆਂ ਦੇ ਵੱਲੋਂ ਲਗਾਏ ਜਾਂਦੇ ਨੇ। ਅਗਰ ਆਪਾਂ ਗੱਲ ਕਰੀਏ ਸੰਗਰੂਰ ਦੇ, ਤਾਂ ਸੰਗਰੂਰ ਦੇ ਵਿੱਚ ਇਹ ਚੋਣਾਂ ਕਾਫੀ ਅਹਿਮ ਹੋਣ ਵਾਲੀਆਂ ਨੇ, ਕਿਉਂਕਿ ਚੋਣਾਂ ਦਾ ਐਲਾਨ ਹੋ ਗਿਆ, ਪਰ ਹਜੇ ਤੱਕ ਪਿੰਡਾਂ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਦੇ, ਬਲਾਕ ਸਮਿਤੀ ਦੇ ਜਿਹੜੇ ਲੋਕਾਂ ਨੇ ਖੜੇ ਹੋਣਾ ਜਾਂ ਨਾਮਜ਼ਦਗੀਆਂ ਭਰਨੀਆਂ ਨੇ, ਉਹਨਾਂ ਦੀ ਹੀ ਡਿਸੀਜਨ ਜਿਹੜਾ ਹੈਗਾ ਸਹੀ ਤਰੀਕੇ ਨਾਲ ਨਹੀਂ ਲਿਆ ਜਾ ਰਿਹਾ। ਕਿਤੇ ਨਾ ਕਿਤੇ ਭਖਵਾਂ ਮਾਹੌਲ ਜਿਹੜਾ ਹੈਗਾ ਇਹ ਬਣਿਆ ਹੋਇਆ, ਕਿਉਂਕਿ ਇਹ ਚੋਣਾਂ ਦੇ ਨਤੀਜਿਆਂ ਦਾ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਛਾਪ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਇਲੈਕਸ਼ਨ ਹੋਣੀਆਂ ਨੇ ਉਹਨਾਂ ਦੇ ਉੱਪਰ ਪੈਣੀਆਂ। ਇਸ ਵਕਤ ਅਸੀਂ ਐਸਡੀਐਮ ਦਫ਼ਤਰ ਸੰਗਰੂਰ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਅਗਰ ਜਾਣਕਾਰੀ ਦੇ ਦਈਏ ਕਿ ਕਿਤੇ ਨਾ ਕਿਤੇ ਕੱਲ ਤੋਂ ਜੋ ਅਸੀਂ ਜਾਣਕਾਰੀ ਲਈ ਆ ਕਿ ਕੱਲ ਤੋਂ ਜਿਹੜੇ ਖਾਲੀ ਫਾਰਮ ਹੈਗੇ ਨੇ ਉਹ ਤਾਂ ਜ਼ਰੂਰ ਲੋਕਾਂ ਦੇ ਵੱਲੋਂ ਲਏ ਜਾ ਰਹੇ ਨੇ, ਪਰ ਇੱਥੇ ਹਜੇ ਤੱਕ ਫਿਲਹਾਲ ਕੋਈ ਵੀ ਨੋਮੀਨੇਸ਼ਨ ਫਾਈਲ ਕਰਨ ਨਹੀਂ ਆਇਆ, ਕਿਉਂਕਿ ਇਹ ਚੋਣਾਂ ਕਿਤੇ ਨਾ ਕਿਤੇ ਆਮ ਚੋਣਾਂ ਵਰਗੀਆਂ ਨਹੀਂ ਹੋਣੀਆਂ। ਬਹੁਤ ਗੰਭੀਰਤਾ ਦੇ ਨਾਲ ਚੋਣਾਂ ਨੂੰ ਲਿਆ ਜਾ ਰਿਹਾ। ਉਹ ਹੀ ਮੈਂਬਰ ਸਿਲੈਕਟ ਕੀਤੇ ਜਾ ਰਹੇ ਨੇ ਪਿੰਡਾਂ ਦੇ ਵਿੱਚ, ਆਪਣੇ ਇਲਾਕਿਆਂ ਦੇ ਵਿੱਚ, ਜਿਨ੍ਹਾਂ ਦੀ ਛਾਪ ਜਿਹੜੀ ਹੈਗੀ ਆ ਉਹ ਵਧੀਆ ਹੋਵੇ, ਤਾਂ ਜੋ ਹਰ ਇੱਕ ਪਾਰਟੀ ਆਪਣੇ ਮੈਂਬਰ ਨੂੰ ਜਿਤਾ ਸਕੇ, ਤਾਂ ਜੋ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਨੇ ਉੱਥੇ ਵੀ ਕਿਤੇ ਨਾ ਕਿਤੇ ਇਹਦਾ ਪ੍ਰਭਾਵ ਪਾ ਸਕਣ। ਤਾਂ ਇੱਥੇ ਤੁਸੀਂ ਦਫ਼ਤਰ ਦੇਖ ਸਕਦੇ ਹੋ, ਐਸਡੀਐਮ ਦਫ਼ਤਰ ਦੇ ਵਿੱਚ ਹੀ ਜਿਹੜਾ ਹੈਗਾ ਕਿਤੇ ਨਾ ਕਿਤੇ ਨੋਮੀਨੇਸ਼ਨ ਫਾਈਲ ਹੋਣੀ ਆ। ਅਗਰ ਜ਼ਿਲ੍ਹਾ ਸੰਗਰੂਰ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸੰਗਰੂਰ ਦੇ ਜ਼ਿਲ੍ਹਾ ਪਰਿਸ਼ਦ ਦੇ ਅਠਾਰਾਂ ਜ਼ੋਨਾਂ ਅਤੇ ਦਸ ਪੰਚਾਇਤ ਸਮਿਤੀਆਂ ਦੇ ਇੱਕ ਸੌ ਬਾਹਠ ਜ਼ੋਨਾਂ ਦੇ ਮੈਂਬਰਾਂ ਦੇ ਲਈ ਇਹ ਚੋਣ ਜਿਹੜੀ ਆ ਹੋਵੇਗੀ। ਜ਼ਿਲ੍ਹਾ ਸੰਗਰੂਰ ਵਿੱਚ ਸਾਰੇ ਪੇਂਡੂ ਖੇਤਰਾਂ ਨੂੰ ਕਵਰ ਕਰਦੇ ਹੋਏ ਸੱਤ ਸੌ ਨੱਬੇ ਬੂਥ ਜਿਹੜੇ ਹੈਗੇ ਨੇ ਸਥਾਪਿਤ ਕੀਤੇ ਗਏ ਨੇ। ਤਾਂ ਕਿਤੇ ਨਾ ਕਿਤੇ ਚੌਦਾਂ ਦਸੰਬਰ ਨੂੰ ਵੋਟਾਂ ਪੈਣਗੀਆਂ, ਪਰ ਹਜੇ ਤੱਕ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਮਾਹੌਲ ਭਖਣਾ ਸ਼ੁਰੂ ਹੋਇਆ। ਪਿੰਡਾਂ ਦੀਆਂ ਸੱਥਾਂ ਦੇ ਵਿੱਚ ਲੋਕਾਂ ਦੀਆਂ ਮੀਟਿੰਗਾਂ, ਘਰਾਂ ਦੇ ਵਿੱਚ ਲੋਕਾਂ ਦੀਆਂ ਮੀਟਿੰਗਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ ਕਿ ਕਿਹੜੇ ਅਸੀਂ ਸ਼ਖਸ ਨੂੰ ਆਪਣਾ ਮੈਂਬਰ ਬਣਾਈਏ ਤਾਂ ਜੋ ਜਿਹਦੀ ਛਾਪ ਪਿੰਡ ਦੇ ਵਿੱਚ ਵਧੀਆ ਹੋਵੇ, ਜਿਹੜਾ ਜਿੱਤ ਸਕੇ, ਤੇ ਉਹੀ ਪਾਰਟੀ ਨੇ ਕਿਤੇ ਨਾ ਕਿਤੇ ਆਪਣੇ ਅਕਸ਼ ਨੂੰ ਉਸ ਮੈਂਬਰ ਨੂੰ ਦਿਖਾ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਜਿਹੜੀ ਹੈਗੀ ਆਪਣੀ ਤਾਕਤ ਜਿਹੜੀ ਹੈਗੀ ਆ ਉਹ ਦਿਖਾਉਣੀ ਆ, ਉਹ ਸ਼ੋਅ ਕਰਨੀ ਆ। ਤਾਂ ਫਿਲਹਾਲ ਜਿਹੜੀ ਆ ਤੁਹਾਨੂੰ ਤਸਵੀਰਾਂ ਸੰਗਰੂਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਹਜੇ ਗਿਆਰਾਂ ਵਜੇ ਤੋਂ ਜਿਹੜੀ ਨੋਮੀਨੇਸ਼ਨ ਆ ਉਹਦਾ ਸਮਾਂ ਸ਼ੁਰੂ ਹੋਇਆ, ਪਰ ਇੱਥੇ ਹਜੇ ਤੱਕ ਜਿਹੜੀ ਆ ਕੋਈ ਕਿਸੇ ਕਿਸਮ ਦੀ ਹਲਚਲ ਨਹੀਂ ਦਿਖਾਈ ਦੇ ਰਹੀ। ਤਿੰਨ ਜਾਂ ਚਾਰ ਤਰੀਕ ਨੂੰ ਕਿਤੇ ਨਾ ਕਿਤੇ ਕੱਲ੍ਹ ਜਾਂ ਜ਼ਿਆਦਾਤਰ ਪਰਸੋਂ ਚਾਰ ਤਰੀਕ ਨੂੰ ਜਾ ਕੇ ਇਹੀ ਜਗ੍ਹਾ, ਇਹੀ ਦਫ਼ਤਰ ਦੇ ਵਿੱਚ ਲੋਕਾਂ ਦੀ ਭੀੜ ਦਿਖਾਈ ਦੇਣੀ ਹੈ, ਕਿਉਂਕਿ ਆਖਰੀ ਦਿਨ ਤੱਕ ਜਾ ਕੇ, ਕਿਉਂਕਿ ਇੱਕਦਮ ਹੀ ਜਿਹੜੀਆਂ ਚੋਣਾਂ ਦਾ ਐਲਾਨ ਹੋਇਆ, ਭਾਵੇਂ ਪਹਿਲਾਂ ਪਤਾ ਸੀ ਪਰ ਤਰੀਕਾਂ ਦਾ ਐਲਾਨ ਹੁਣ ਹੋਇਆ, ਜਿਸ ਦੇ ਕਾਰਨ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਪਰਖ ਹੈਗੀ ਕਿ ਅਸੀਂ ਕਿਹਨੂੰ ਆਪਣਾ ਮੈਂਬਰ ਬਣਾਉਣਾ, ਕਿਹਨੂੰ ਅਸੀਂ ਖੜਾ ਕਰੀਏ। ਕੋਈ ਕਿਸੇ ਨੂੰ ਬੈਠਣ ਦੇ ਲਈ ਮਜਬੂਰ ਕਰ ਰਿਹਾ, ਕੋਈ ਕਹਿ ਰਿਹਾ ਕਿ ਹਾਂ ਤੁਸੀਂ ਸਾਡੇ ਵੱਲੋਂ ਖੜੇ ਹੋਵੋ। ਤਾਂ ਹਜੇ ਤੱਕ ਸੰਗਰੂਰ ਦੇ ਜ਼ਿਆਦਾਤਰ ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਕਿਤੇ ਨਾ ਕਿਤੇ ਨੋਮੀਨੇਟ ਜਿਹੜੇ ਲੋਕ ਖੜੇ ਹੋਣਗੇ ਉਹਨਾਂ ਨੂੰ ਹੀ ਕਿਤੇ ਨਾ ਕਿਤੇ ਪਿੰਡਾਂ ਦੇ ਗਲਿਆਰਿਆਂ ਦੇ ਵਿੱਚ ਕਿਤੇ ਨਾ ਕਿਤੇ ਇਹੀ ਹਜੇ ਚਰਚਾ ਹੋ ਰਹੀ ਆ, ਤੇ ਕੱਲ੍ਹ ਜਾਂ ਪਰਸੋਂ ਨੂੰ ਜਿਹੜਾ ਇਹ ਮਾਹੌਲ ਆ ਇਹ ਭਖਦਾ ਨਜ਼ਰ ਆਵੇਗਾ। ਜੀ ਸਰਬ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ।